ਕਿ ਇਹ ਬੱਚਿਆਂ ਨੇ ਮਾਤਾ ਚਿੰਤਪੁਰਨੀ ਦਾ ਮੇਲਾ ਦੇਖਣਗੇ ਹਲੜਬਾਜੀ ਕੀਤੀ ਹੈ ਇਹ ਗਲਤ ਹੈ ਕਿ ਠੀਕ ਹੈ ਬੋਲੋ ਸਾਰੇ ਗਲਤ ਹੈ ਨਾ ਤੇ ਤੁਸੀਂ ਵੀ ਪਲੀਜ਼ ਆਪਣੇ ਬੱਚਿਆਂ ਨੂੰ ਸਮਝਾਉਣਾ ਤੇ ਇਦਾਂ ਜਾ ਕੇ ਮੇਲੇ ਵਿੱਚ ਜਿਹੜੀ ਹੈ ਉਹ ਲੜਬਾਜੀ ਉਹ ਨਹੀਂ ਕਰਨੀ ਕਿਉਂ ਪ੍ਰਧਾਨ ਜੀ ਹਾਂਜੀ ਕਰਨੀ ਚਾਹੀਦੀ ਕਿ ਨਹੀਂ ਕਰਨੀ ਚਾਹੀਦੀ ਨਹੀਂ ਨਹੀਂ ਕਰਨੀ ਉੱਚੀ ਬੋਲੋ ਨਹੀਂ ਨਹੀਂ ਕਰਨੀ ਚਾਹੀਦੀ ਇਹਨਾ ਬੱਚਿਆਂ ਦੀ ਗਲਤੀ ਹੈ ਨਾ ਹਾਂਜੀ ਗਲਤੀ ਹੈ ਨਾ ਤੁਸੀਂ ਉਹ ਵੀਡੀਓ ਦੇਖੀ ਹੋਣੀ ਹੈ ਹਾਂਜੀ ਹੁਣ ਮਹਿਸੂਸ ਕਰ ਰਿਹਾ ਉਹਨਾਂ ਨੇ ਕੋਈ ਵਜਦੀ ਨਹੀਂ ਪਈ ਐ ਇਹ ਉਹੀ ਐਕਟ ਵਾਦੀ ਜਿਹੜੀ ਮਾਤਾ ਚਿੰਤਪੁਰਨੀ ਦੇ ਮੇਲੇ ਦੇ ਵਿੱਚ ਜਿਹੜੇ ਉਹ ਤਿੰਨ ਜਵਾਨ ਸੀਗੇ ਜਿਹੜੇ ਪੀਪਣੀਆਂ ਵਜਾ ਕੇ ਤੇ ਸ਼ੋਰੋਗਲ ਕਰ ਰਹੇ ਸੀਗੇ ਆਪਣੀ ਮਰਜ਼ੀ ਦੇ ਨਾਲ ਇਹ ਐਕਟ ਵਾ ਸੀ ਇੱਥੋਂ ਘਰੋਂ ਆ ਕੇ ਜਿਹੜੀ ਐਕਟ ਵਾਏ ਪੜ ਲਈ ਐ ਤੇ ਇਹ ਤਿੰਨ ਬੱਚੇ ਸੀਗੇ ਜਿਹੜੇ ਵਜਾਉਂਦੇ ਸੀਗੇ ਇਹ ਤਿੰਨੇ ਬੱਚੇ ਸੀਗੇ ਖੋਣੇ ਨਾਲ ਕੋਈ ਵਜਦੀ ਨਹੀਂ ਪਈ ਪਹਿਲਾਂ ਬੜੇ ਯੋਰ ਯੋਰ ਨਾਲ ਮਰਾਉਂਦੇ ਸੀਗੇ ਮਚਾਉਂਦੇ ਸੀਗੇ ਆਹ ਬੱਚੇ ਅੱਗੇ ਤੋਂ ਗਲਤੀ ਕਰੋਗੇ ਨਹੀਂ ਸਰ ਸਾਰੇ ਉੱਚੀ ਬੋਲੋ ਹਾਂ ਜੀ ਸਰ ਬਾਕੀ ਸੰਗਤ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਤੁਸੀਂ ਤੇ ਖੋਲੜ ਬਾਜੀ ਨਹੀਂ ਕਰਨੀ ਚਾਹੀਦੀ ਖੋਲੜ ਬਾਜੀ ਨਹੀਂ ਕਰਨੀ ਚਾਹੀਦੀ ਸਾਰੇ ਉੱਚੀ ਬੋਲੋ ਖੋਲੜ ਬਾਜੀ ਨਹੀਂ ਕਰਨੀ ਚਾਹੀਦੀ ਖੋਲੜ ਬਾਜੀ ਨਹੀਂ ਕਰਨੀ ਚਾਹੀਦੀ ਨਹੀਂ ਕਰਨੀ ਚਾਹੀਦੀ ਤੁਸੀਂ ਆਪਣੀ ਗਲਤੀ ਮਹਿਸੂਸ ਕਰ ਰਹੇ ਹੋ ਹਾਂ ਜੀ ਸਰ ਬੋਲੋ ਹਾਂ ਜੀ ਸਰ ਅੱਗੇ ਤੋਂ ਕਰੋਗੇ ਤਾਂ ਨਹੀਂ ਸਰ ਸਰ ਸੌਰੀ ਬੋਲੋ ਬੱਚਿਓ ਤੁਸੀਂ ਇਸ ਤਰ੍ਹਾਂ ਕਰਕੇ ਨਾ ਇਹ ਜਿਹੜੀ ਮੇਲੇ ਦੀ ਮਾਨ ਮਰਿਆਦਾ ਆ ਤੁਸੀਂ ਉਹਨੂੰ ਠੇਸ ਪਹਾਈਏ ਤੁਹਾਨੂੰ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ ਠੀਕ ਹੈ ਸਿਆਣੇ ਬਣੋ ਇਦਾਂ ਨਹੀਂ ਕਰੀ ਤਾਂ ਬੇਟਾ ਮੇਲਾ ਦੇਖਣਾ ਮੇਲਾ ਦੇਖੋ ਤੁਸੀਂ ਪਰ ਇਹ ਥੋੜੀ ਕਿ ਤੁਸੀਂ ਉੱਚੀ ਉੱਚੀ ਆਵਾਜ਼ਾਂ ਕਰਕੇ ਨਾਇਸ ਪ੍ਰੋਫੈਸ਼ਨ ਕਰੋਗੇ ਅਗਰ ਤੁਸੀਂ ਤੈਨ ਕਰ ਰਹੇ ਹੋ ਉੱਥੇ ਹਜ਼ਾਰਾਂ ਦੇ ਹਿਸਾਬ ਨਾਲ ਸ਼ਰਧਾਲੂ ਆ ਅਗਰ ਉਹ ਸਾਰੇ ਵਜਾਉਣਗੇ ਤੇ ਫਿਰ ਉਹ ਕੋਈ ਵਧੀਆ ਗੱਲ ਥੋੜੀ ਜਿਹੜੇ ਛੋਟੇ ਬੱਚੇ ਤੁਹਾਨੂੰ ਦੇਖਣਗੇ ਅੱਜ ਤੋਂ ਸਾਲ ਬਾਅਦ ਦੋ ਸਾਲਾਂ ਬਾਅਦ ਉਹ ਵੀ ਇਹੀ ਕਰਨਗੇ ਕਿ ਮਾਤਾ ਚੰਤਪੁਰੀ ਦੇ ਮੇਲੇ 'ਚ ਇਦਾਂ ਹੁੰਦਾ ਠੀਕ ਐ ਅੱਗੇ ਤੋਂ ਇਸ ਤਰ੍ਹਾਂ ਨਹੀਂ ਕਰਨੀ ਕਰਨਾ ਕਿ ਇਹ ਤੁਹਾਡਾ ਗਿਫਟ ਹੈ ਇਹ ਤੁਹਾਡਾ ਤਿਆਰ ਹੋ ਗਿਆ ਆ ਲਓ ਇਹਨੂੰ ਸੰਭਾਲ ਕੇ ਰੱਖਣਾ ਇਹਦੀ ਇੱਕ ਕਾਪੀ ਕਰਾ ਕੇ ਰੱਖ ਲੈਣੀ ਐ ਜਦੋਂ ਅੱਗੇ ਅਗਲੇ ਸਾਲ ਸਨ 25 ਦੇ ਵਿੱਚ ਮਾਤਾ ਜੀ ਦਾ ਮੇਲਾ ਹੋਣਾ ਤੇ ਇਹਨੂੰ ਵੇਖ ਕੇ ਫਿਰ ਜਾਣਾ ਮੇਲੇ 'ਚ ਤੁਹਾਨੂੰ ਫਿਰ ਚੇਤਾ ਰਹੂਗਾ ਠੀਕ ਐ ਆ ਲਓ ਤੇ ਮੈਂ ਬਾਕੀ ਜਿਹੜੀ ਸੰਗਤ ਦੂਰ ਦਰਾਡੇੋਂ ਆ ਰਹੀ ਐ ਉਹਨਾਂ ਨੂੰ ਵੀ ਬੇਨਤੀ ਕਰਨੀ ਚਾਹੁੰਦਾ ਕਿ ਪਲੀਜ਼ ਟੂ ਵੀਲਰ ਦੇ ਉੱਪਰ ਟਿਪਲਿੰਗ ਨਾ ਕਰੋ ਜਿਹੜੇ ਛੋਟਾ ਹਾਥੀ ਹੈ ਜਾਂ ਡਾਟਾ 407 ਹੈ ਉਹਨਾਂ ਦੇ ਉੱਪਰ ਚੜ ਕੇ ਨਾ ਆਓ ਬੱਸਾਂ ਦੇ ਉੱਪਰ ਚੜ ਕੇ ਆਓ ਮਤਲਬ ਸੀਟਾਂ ਤੇ ਬੈਠ ਕੇ ਉੱਪਰ ਛੱਤਾਂ ਦੇ ਉੱਪਰ ਨਾ ਬੈਠੋ ਤੁਸੀਂ ਮਾਤਾ ਚੰਤਪੁਰਨੀ ਜੀ ਦੇ ਦਰਸ਼ਨ ਕਰਨ ਜਾ ਰਹੇ ਹੋ ਤੁਹਾਡਾ ਹਿਸ਼ਾਰਪੁਰ ਪੁਲਿਸ ਵੱਲੋਂ ਪੂਰੇ ਪ੍ਰਸ਼ਾਸਨ ਵੱਲੋਂ ਜੀ ਆਇਆਂ ਸਵਾਗਤ ਹੈ ਅਸੀਂ ਤੁਹਾਡਾ ਆਪਣੀ ਅੱਖਾਂ ਵਿਸ਼ਾ ਕੇ ਤੁਹਾਡਾ ਜਿਹੜਾ ਸਵਾਗਤ ਹੈ ਉਹ ਕਰਦੇ ਆ ਪਲੀਜ਼ ਸਾਨੂੰ ਕੋਆਪਰੇਟ ਕਰੋ ਤੇ ਸ਼ਹਿਰ ਵਾਸੀਆਂ ਨੂੰ ਵੀ ਬੇਨਤੀ ਹੈ ਕਿ ਕੋਈ ਵਿਅਕਤੀ ਜਿਹੜਾ ਹੁੱਲੜਬਾਜੀ ਨਾ ਕਰੇ ਇਹਨਾਂ ਬੱਚਿਆਂ ਨੇ ਕੱਲ ਹੁੱਲੜਬਾਜੀ ਕੀਤੀ ਸੀ ਤੇ ਸਾਡੀ ਟੀਮ ਦਾ ਅੱਜ ਸਾਰਾ ਦਿਨ ਲੰਘ ਗਿਆ ਇਹਨਾਂ ਬੱਚਿਆਂ ਦਾ ਘਰ ਲੱਭ ਕੇ ਇਹਨਾਂ ਦਾ ਚਲਾਨ ਕਰਨ ਵਾਸਤੇ ਇਹਨਾਂ ਦੇ ਘਰ ਗਿਫਟ ਦੇ ਕੇ ਚਲੇ ਆ ਪਲੀਜ਼ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਪਲੀਜ਼ ਕੋਆਪਰੇਟ ਕਰੋ ਇਦਾਂ ਦੀ ਜਿਹੜੀ ਹੁੱਲੜਬਾਜੀ ਹੈ ਨਾ ਕਰੋ ਅਸੀਂ ਤੁਹਾਨੂੰ ਪੂਰਾ ਆਸਵਾਸਨ ਦਿੰਨੇ ਆ ਅਸੀਂ ਤੁਹਾਡਾ ਚਲਾਨ ਕਰਨ ਦਾ ਬਿਲਕੁਲ ਸਾਡਾ ਮਨ ਹੈ ਨਹੀਂ ਪਰ ਜੇ ਤੁਸੀਂ ਹੁੱਲੜਬਾਜੀ ਕਰਕੇ ਇਹ ਮੇਲੇ ਦੇ ਮਾਹੌਲ ਨੂੰ ਖਰਾਬ ਕਰੋਗੇ ਤੇ ਫਿਰ ਅਸੀਂ ਜਿਹੜਾ ਤੁਹਾਡਾ ਚਲਾਨ ਹੋ ਜਰੂਰ ਕਰਾਂਗੇ ਆਦਰਵਾਇਜ਼ ਇਹ ਮਾਤਾ ਜੀ ਦੀ ਸੰਗਤ ਹੈ ਉਹਦੇ ਅੱਗੇ ਸਾਡਾ ਸਿਰ ਝੁਕਦਾ ਨਕਮਸਤਕ ਹੁੰਨੇ ਆ ਮਾਤਾ ਜੀ ਨੂੰ ਤੁਸੀਂ ਜਾ ਕੇ ਦਰਸ਼ਨ ਕਰਕੇ ਆਉਣੇ ਆ ਅਸੀਂ ਤੁਹਾਡੇ ਦਰਸ਼ਨ ਕਰਕੇ ਮਾਤਾ ਜੀ ਦੀ ਜਿਹੜੀ ਹੈਗੀ ਇਹ ਖੁਸ਼ੀ ਹੈ ਉਹ ਲੈਣੀ ਆ ਤੇ ਮੇਲੇ ਦੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ ਪਲੀਜ਼ ਸਾਨੂੰ ਕੋਆਪਰੇਟ ਕਰੋ ਤਾਂ ਜੋ ਮੇਲਾ ਜਿਹੜਾ ਸੁੱਖ ਮੇ ਜਿਹੜਾ ਬਤੀਤ ਹੋ ਸਕੇ ਜੈ ਮਾਤਾ ਦੀ ਸასი ਕਾਲ